ਵੀਡੀਓ ਨੂੰ ਵੱਧ ਤਾਂ ਜੋ ਜਿਹੜੀ ਆਪਣੀ ਗੱਲ ਆ ਹਰ ਇੱਕ ਸਿੱਖ ਨੌਜਵਾਨ ਤੱਕ ਪਹੁੰਚ ਸਕੇ। ਬੇਨਤੀ ਅੱਜ ਇਹ ਕਰਨੀ ਆ ਕੋਈ ਇਹ ਇਕੱਲਾ ਮਸਲਾ ਮਾਨ ਸਿੰਘ ਅਕਾਲੀ ਦਾ ਨਹੀਂ ਆ, ਇਹ ਮਸਲਾ ਹਰ ਉਸ ਸਿੰਘ ਵਾਸਤੇ ਹੈ ਖੜਾ ਹੋਇਆ ਇਸ ਟਾਈਮ ਜਿਹੜਾ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਨੂੰ ਪਿਆਰ ਕਰਦਾ, ਜਿਹੜਾ ਕਿ ਉਹਨਾਂ ਬਾਬਤ ਕੋਈ ਗਲਤ ਪ੍ਰਚਾਰ ਪ੍ਰਸਾਰ ਕਰੇ ਨਹੀਂ ਬਰਦਾਸ਼ਤ ਕਰ ਸਕਦਾ। ਇਹ ਉਹਨਾਂ ਲੋਕਾਂ ਦੇ ਸਾਹਮਣੇ ਆ ਕੇ ਮਸਲਾ ਖੜਾ ਹੋਇਆ। ਉਹਨਾਂ ਲੋਕਾਂ ਵਾਸਤੇ ਕੋਈ ਮਸਲਾ ਨਹੀਂ ਜਿਹੜੇ ਬਾਬਾ ਜਰਨੈਲ ਸਿੰਘ ਨੂੰ ਅੱਤਵਾਦੀ ਕਹਿੰਦੇ ਆ, ਵੱਖਵਾਦੀ ਕਹਿੰਦੇ ਆ, ਜਿਹੜੇ ਕਹਿੰਦੇ ਸਾਡੇ ਪੁੱਤ ਮਰਾਤੇ ਆ, ਉਹਨਾਂ ਵਾਸਤੇ ਇਹ ਕੋਈ ਮਸਲਾ ਨਹੀਂ ਹੈ। ਇਹ ਸਿਰਫ ਤੇ ਸਿਰਫ ਉਹਨਾਂ ਲੋਕਾਂ ਵਾਸਤੇ ਮਸਲਾ ਜਿਹੜੇ ਉਹਨੂੰ ਆਪਣਾ ਆਈਡਲ ਮੰਨਦੇ ਆ, ਜਿਹੜੇ ਵਾਕਿਆ ਉਹਨੂੰ ਮੰਨਦੇ ਵੀ ਉਹਦੇ ਵਰਗਾ ਜਰਨੈਲ ਸ਼ਾਇਦ ਮੁੜ ਕੇ ਪੰਜਾਬ ਦੀ ਧਰਤੀ ਤੇ ਦੁਬਾਰਾ ਪੈਦਾ ਨਹੀਂ ਹੋ ਸਕਦਾ। ਸ਼ਾਇਦ ਪਤਾ ਨਹੀਂ ਕਿੰਨੇ ਅਰਸੇ ਲੱਗ ਜਾਣੇ, ਕਿੰਨੀਆਂ ਪੀੜ੍ਹੀਆਂ ਸਾਡੀਆਂ ਦਾਅ ਤੇ ਲੱਗਣੀਆਂ ਤੇ ਕਿੰਨੀਆਂ ਪੀੜ੍ਹੀਆਂ ਤੋਂ ਬਾਅਦ ਉਹੋ ਜਿਹਾ ਫਿਰ ਮਰਦ ਕਿਤੇ ਦੁਬਾਰਾ ਮੁੜ ਵਾਪਸੀ ਕਰੂਗਾ। ਹਜ਼ਾਰਾਂ ਸਾਲਾਂ ਦੀ ਭਗਤੀ ਤੋਂ ਬਾਅਦ ਉਹ ਇੱਕ ਸੂਰਮਾ ਕਿਤੇ ਆਇਆ ਸਾਡੇ ਤੋਂ, ਜਿਹਨੇ ਮੁੱਠੀ ਭਰ ਫੌਜ ਲੈ ਕੇ ਛੇ ਲੱਖ ਆਰਮੀ ਦੰਦ ਖੱਟੇ ਕਰਕੇ ਦੱਸ ਦਿੱਤਾ ਵੀ ਅੰਮ੍ਰਿਤ ਦੀ ਤਾਕਤ ਕੀ, ਅੰਮ੍ਰਿਤ ਵਿੱਚ ਸ਼ਕਤੀ ਪਾਕ ਅੱਜ ਵੀ ਉਨੀ ਹੈ। ਹੁਣ ਬਹੁਤੇ ਬੰਦੇ ਇਹ ਗੱਲ ਕਹਿੰਦੇ ਆ ਵੀ ਅੰਮ੍ਰਿਤ ਛਕ ਲਈਏ ਦੁੱਖ ਆ ਜਾਂਦਾ, ਤਕਲੀਫਾਂ ਘੇਰਾ ਪਾ ਲੈਂਦੀਆਂ। ਜਦੋਂ ਬਾਣੀ ਨਹੀਂ ਪੜ੍ਹਨੀ ਆਪਾਂ ਨੇ ਦੁੱਖਾਂ ਨੇ ਵੀ ਤਾਂ ਘੇਰਾ ਪਾਉਣਾ ਹੀ ਆ। ਸਿੱਖ ਦਾ ਸੰਘਰਸ਼ ਹੀ ਦੁੱਖ ਤੋਂ ਆਰੰਭ ਹੁੰਦਾ ਤੇ ਉਹਨਾਂ ਨੂੰ ਦੁੱਖ ਦੁੱਖ ਲੱਗਦਾ ਨਹੀਂ ਜਿਹੜੇ ਬਾਣੀ ਪੜ੍ਹਦੇ ਆ। ਦੁੱਖ ਦਾਰੂ ਸੁੱਖ ਰੋਗ ਭਇਆ ਜਾਂ ਸੁਖ ਤਾਮ ਨਾ ਹੋਈ। ਉਹਨਾਂ ਦੀ ਜ਼ਿੰਦਗੀ 'ਚ ਸੰਘਰਸ਼ ਆ, ਸੰਘਰਸ਼ ਆਰੰਭਦੇ ਆ ਉਹ। ਤੇ ਜਿਨ੍ਹਾਂ ਦੀ ਜ਼ਿੰਦਗੀ 'ਚ ਸੰਘਰਸ਼ ਨਹੀਂ ਉਹ ਸਿੱਖ ਹੀ ਨਹੀਂ ਹੋ ਸਕਦਾ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜ਼ਿੰਦਗੀ ਦੇ ਵਿੱਚ ਸੰਘਰਸ਼ ਹੀ ਕੀਤਾ, ਕਿਤੇ ਆਰਾਮ ਨਾਲ ਬਹਿ ਕੇ ਵੇਖਿਆ? ਉਹ ਤੇ ਆਰਾਮ ਨੂੰ ਕਹਿੰਦੇ ਇਹ ਹਰਾਮ ਆ। ਉਹ ਕਹਿੰਦੇ ਜਿਹੜਾ ਆਰਾਮ ਕਰਨ ਲੱਗ ਜਾਂਦਾ ਉਹ ਆਪਣੀਆਂ ਪੀੜ੍ਹੀਆਂ ਨੂੰ ਗੁਲਾਮ ਕਰ ਜਾਂਦਾ, ਤੇ ਅਸੀਂ ਆਪਣੀਆਂ ਪੀੜ੍ਹੀਆਂ ਨੂੰ ਗੁਲਾਮ ਨਹੀਂ ਕਰਨਾ। ਉਹਨਾਂ ਨੇ ਆਪਣੇ ਸਿੱਖ ਨੂੰ ਵੀ ਸਿਖਾਇਆ ਤੇ ਆਪ ਵੀ ਇਹ ਗੱਲ ਆਖਿਆ, ਪੰਥ ਵਸੇ ਮੈਂ ਉੱਜਣਾ, ਮਨ ਚਾਉ ਘਨੇਰਾ, ਵਾਹ ਵਾਹ ਗੋਬਿੰਦ ਸਿੰਘ ਧੰਨ ਤੇਰਾ ਜੇਰਾ। ਉਹ ਕਹਿੰਦੇ ਸੀ ਮੈਂ ਉੱਜੜਦਾ ਉੱਜੜ ਜਾਵਾਂ ਪਰ ਮੇਰਾ ਪੰਥ ਹਰਿਆ ਭਰਿਆ ਵਸਣਾ ਚਾਹੀਦਾ। ਤੇ ਪੰਥ ਭੇਡਾਂ ਬੱਕਰੀਆਂ ਦਾ ਨਹੀਂ ਇਕੱਠਾ ਕੀਤਾ, ਪੰਥ ਉਹ ਪ੍ਰਗਟ ਕੀਤਾ ਜਿਹੜਾ ਸਿਰ ਤੇ ਕੱਫਣ ਬੰਨ੍ਹ ਕੇ ਤੁਰਦਾ, ਜਿਹੜਾ ਆਪਣੇ ਹੱਕ ਸੱਚ ਦੀ ਆਵਾਜ਼ ਬੁਲੰਦ ਕਰਦਾ। ਅੱਜ ਕੱਲਾ ਅਸੀਂ ਪੈਸਿਆਂ ਤੱਕ ਸੀਮਿਤ ਰਹਿ ਗਏ ਹਾਂ, ਆਪਣੇ ਲਿਫਾਫਿਆਂ ਤੱਕ ਸੀਮਿਤ ਰਹਿ ਗਏ ਹਾਂ ਵੀ ਸਾਨੂੰ ਕੋਈ ਐਮ ਐਲ ਏ, ਸਾਨੂੰ ਕੋਈ ਲੀਡਰ, ਸਾਨੂੰ ਕੋਈ ਐਮ ਪੀ ਬਸ ਮੋਢੇ ਤੇ ਹੱਥ ਰੱਖ ਕੇ ਫੋਟੋ ਸਾਡੇ ਨਾਲ ਖਿਚਾ ਕੇ ਚੱਲ ਜੇ, ਅਸੀਂ ਕਹਿੰਦੇ ਬੱਲੇ ਬੱਲੇ ਇੰਨੇ 'ਚ ਹੀ ਖੁਸ਼ ਹਾਂ। ਨਾ ਤੇ ਐਮਪੀ ਬਣਿਆ ਮਸਲਾ ਹੱਲ ਹੋਣਾ ਪੰਜਾਬ ਦਾ, ਤੇ ਨਾ ਐਮਐਲਏ ਬਣਿਆ ਹੋਣਾ ਜੀ, ਨਾ ਪੰਜਾਬ ਦੇ ਮੁੱਖ ਮੰਤਰੀ ਬਣਿਆ ਹੱਲ ਹੋਣਾ ਜੀ। ਕਿਉਂਕਿ ਐਮਪੀ ਨੂੰ ਵੀ ਸੰਗਤ ਬਣਾਉਂਦੀ ਹੈ ਤੇ ਐਮਐਲਏ ਨੂੰ ਵੀ ਸੰਗਤ ਬਣਾਉਂਦੀ ਹੈ ਤੇ ਮੁੱਖ ਮੰਤਰੀ ਨੂੰ ਵੀ ਸੰਗਤ ਬਣਾਉਂਦੀ ਹੈ। ਅੱਜ ਲੋੜ ਆ ਸਾਨੂੰ ਇੱਕ ਹੋਣ ਦੀ। ਇੱਕ ਹੋਵਾਂਗੇ ਤੇ ਏਕੇ ਦੇ ਵਿੱਚੋਂ ਇੱਕ ਜਰਨੈਲ ਪੈਦਾ ਹੋਊਗਾ ਜਿਹੜਾ ਪੰਥ ਦੀ ਅਗਵਾਈ ਕਰੂਗਾ, ਤੇ ਜਦੋਂ ਅਗਵਾਈ ਉਹ ਪੰਥ ਦੀ ਕਰੂਗਾ ਉਹ ਆਪਣਾ ਸਭ ਕੁਝ ਤਿਆਗ ਕੇ ਤੁਰੂਗਾ।
ਉਹਨੂੰ ਆਪਣਾ ਘਰ-ਬਾਰ ਵੀ ਤਿਆਗਣਾ ਪੈਣਾ, ਸੰਸਾਰੀ ਸੁੱਖਾਂ ਨੂੰ ਮੱਥਾ ਟੇਕਣਾ ਪੈਣਾ ਉਹਨੂੰ, ਉਹਨੂੰ ਏਸੀ ਵਾਲੀ ਜ਼ਿੰਦਗੀ ਤਿਆਗਣੀ ਪੈਣੀ ਆ, ਫੇਰ ਸੱਚ ਤੇ ਸੱਚ ਦਾ ਪ੍ਰਚਾਰ ਤੇ ਪ੍ਰਸਾਰ ਕਰ ਸਕਦਾ। ਜਿਹੜੇ ਬੰਦੇ ਨੇ ਏਸੀ ਚੋਂ ਗੱਡੀ ਚੋਂ ਨਿਕਲਣਾ, ਕਮਰੇ ਜਾ ਕੇ ਏਸੀ 'ਚ ਬਹਿ ਜਾਣਾ, ਜੇ ਉਹ ਬੰਦੇ ਨੂੰ ਕਦੇ ਸੰਘਰਸ਼ ਕਰਨਾ ਪੈ ਗਿਆ, ਜੇਲ੍ਹ 'ਚ ਬੰਦ ਰਹਿਣਾ ਪੈ ਗਿਆ, ਤੇ ਉਹਦੀਆਂ ਚੀਕਾਂ ਨਿਕਲੀਆਂ ਹੋਣੀਆਂ ਪਹਿਲਾਂ ਹੀ। ਸਰਕਾਰ ਨੂੰ ਡੰਡਾ ਵਾਹੁਣ ਦੀ ਵੀ ਨਹੀਂ ਲੋੜ ਪੈਣੀ, ਉਹ ਤਸੀਹਾ ਦੇਣ ਦੀ ਵੀ ਲੋੜ ਨਹੀਂ ਪੈਣੀ, ਉਹਨੇ ਪਹਿਲਾਂ ਹੀ ਮੰਨ ਜਾਣਾ। ਉਹਨੇ ਕਹਿਣਾ ਦੁਹਾਈ ਰੱਬ ਦੀ, ਮੇਰੇ ਕੋ ਮੇਰੇ ਕੋਲ ਤੇ ਗਰਮੀ ਝੱਲੀ ਨਹੀਂ ਜਾਣ ਡਈ, ਜਿਹੜਾ ਕੰਮ ਕਰਾਉਣਾ ਮੇਰੇ ਤੋਂ ਕਰਾ ਲਓ, ਜਿੱਥੇ ਸਾਈਨ ਕਰਾਉਣੇ ਮੇਰੇ ਕੋਲ ਕਰਾਓ, ਮੇਰਾ ਖਹਿੜਾ ਛੱਡੋ। ਪਰ ਸਾਨੂੰ ਲੋਕਾਂ ਨੂੰ ਪਤਾ ਨਹੀਂ ਕਦੋਂ ਅਕਲ ਆਉਣੀ ਹੈ, ਜਦੋਂ ਅਸੀਂ ਲੋਕਾਂ ਨੇ ਸਾਰਾ ਕੁਝ ਗਵਾ ਹੀ ਬਹਿਣਾ। ਅੱਜ ਵੱਖੋ ਵੱਖਰੇ ਰਾਹ ਬਣੇ ਆ ਸਾਡੇ, ਵੱਖੋ ਵੱਖਰੇ ਧੜੇ ਬਣੇ ਆ। ਕਿਸੇ ਨੇ ਇਹ ਗੱਲ ਕੀਤੀ ਵੀ ਅਸੀਂ ਪੰਜਾਬ ਦਾ ਹੀ ਭਲਾ ਕਰਨਾ, ਵੱਖੋ ਵੱਖਰੇ ਧੜੇ ਬਣਾ ਕੇ ਤੁਰੇ ਆ। ਕਿਸੇ ਨੇ ਇਹ ਗੱਲ ਕੀਤੀ ਇੱਕ ਨਿਸ਼ਾਨ ਥੱਲੇ ਇਕੱਠੇ ਹੋ ਜਾਈਏ। ਮੈਂ ਬੜੀ ਵਾਰ ਇਹ ਗੱਲ ਕੀਤੀ ਆ ਵੀ ਜਿੰਨਾ ਚਿਰ ਗੁਲਾਮੀ ਸਾਡੇ ਗਲਾਂ ਚੋਂ ਨਿਕਲਦੀ ਨਹੀਂ ਨਾ, ਜਿੰਨਾ ਚਿਰ ਆਪਣਾ ਧਰਮ ਸੁਰੱਖਿਅਤ ਨਹੀਂ ਰਹਿੰਦਾ, ਓਨਾ ਚਿਰ ਸੱਚ ਦੀ ਗੱਲ ਨਹੀਂ ਜੇ ਕੋਈ ਕਰ ਸਕਦਾ। ਅੱਜ ਹੈੱਡ ਗ੍ਰੰਥੀ ਤੋਂ ਲੈ ਕੇ ਪੰਜ ਪਿਆਰੇ, ਪੰਜ ਪਿਆਰੇ ਤੋਂ ਲੈ ਕੇ ਅਕਾਲ ਤਖਤ ਸਾਹਿਬ, ਉੱਥੇ ਖੜਨ ਵਾਲਾ ਜਥੇਦਾਰ ਜਿਹੜਾ ਉਹ ਉਹ ਹੁਕਮਨਾਮਾ ਜਾਰੀ ਕਰਦਾ ਜਿਹੜਾ ਉਹਨੂੰ ਕਿਹਾ ਜਾਂਦਾ ਵਾ। ਨਿਸ਼ਕਾਮ ਸੇਵਾਦਾਰ ਬਣੇ, ਜਿੰਨੇ ਵੀ ਅਕਾਲ ਤਖਤ ਦਾ ਜਥੇਦਾਰ ਬਣਨਾ ਨਿਸ਼ਕਾਮ ਸੇਵਾਦਾਰ ਬਣ ਕੇ ਤੁਰੇ। ਆਹ ਐਮਰਜੈਂਸੀ ਫਿਲਮ ਆ ਰਹੀ ਆ, ਤਰਲੇ ਕੱਢਣ ਡਏ ਲੋਕਾਂ ਦੇ, ਕਾ ਬਿਆਨ ਆਪਾਂ ਸੁਣਦੇ ਲੀਡਰਾਂ ਦੇ ਵੀ ਇਹ ਤਰਲੇ ਹੁੰਦੇ ਆ। ਇੱਕ ਵਾਰੀ ਸਿੱਧਾ ਠੋਕ ਕੇ ਕਹਿਣ ਅਕਾਲ ਤਖਤ ਤੋਂ ਇੱਕ ਵਾਰੀ ਜਥੇਦਾਰ ਇਹ ਗੱਲ ਐਲਾਨ ਕਰੇ ਵੀ ਵੇਖ ਲਓ ਭਾਈ, ਜੇ ਪੰਜਾਬ ਦੀ ਧਰਤੀ ਤੇ ਫਿਲਮ ਲੱਗ ਗਈ ਤੇ ਮੁੜ ਕੇ ਨਾ ਆਖਿਓ ਸਿਲਮੇ ਵਾਲੇ ਆਪਣੇ ਸਿਲਮਿਆਂ ਦੇ ਆਪ ਜ਼ਿੰਮੇਦਾਰ ਹੋਣਗੇ। ਉਹ ਦੋਗਲੇ ਜਿਹੇ ਬਿਆਨ ਦੇਈ ਜਾਂਦੇ ਯਾਰ, ਉਹ ਦੋਗਲਿਆਂ ਨਾਲ ਕੀ ਹੋਣਾ? ਜਾਂ ਫਿਰ ਐਲਾਨ ਕਰੋ ਵੀ ਇੰਨੀ ਤਰੀਕ ਨੂੰ ਫਿਲਮ ਰਿਲੀਜ਼ ਹੋ ਰਹੀ ਆ ਤੇ ਜਿੰਨੀ ਪੰਜਾਬ ਦੇ ਜਿਹੜੇ ਸਿਲਮੇ ਆ ਤੇ ਸਿਲਮੇ ਵਾਲਿਆਂ ਨੂੰ ਦੱਸ ਦਿਓ ਭਾਈ ਤੁਹਾਡੇ ਸਿਲਮਿਆਂ ਦਾ ਨੁਕਸਾਨ ਹੋਊਗਾ, ਉਹਦੇ ਜ਼ਿੰਮੇਦਾਰ ਤੁਸੀਂ ਜੇ, ਉਹਦੇ ਜ਼ਿੰਮੇਦਾਰ ਅਸੀਂ ਨਹੀਂ ਹੋਣਾ। ਤੇ ਪੰਜਾਬ ਦੇ ਹਰ ਇੱਕ ਨੌਜਵਾਨ ਨੂੰ ਮੈਂ ਬੇਨਤੀ ਕਰਦਾ, ਆਪਣੇ ਗਿਲੇ ਸ਼ਿਕਵੇ ਭੁੱਲ ਕੇ ਅੱਜ ਇਹ ਫਿਲਮ ਨੂੰ ਰੋਕਣਾ ਬਹੁਤ ਜ਼ਰੂਰੀ ਆ। ਹੋ ਸਕਦਾ ਕਈਆਂ ਨੂੰ ਮੈਂ ਨਹੀਂ ਚੰਗਾ ਲੱਗਦਾ, ਕਈ ਮੈਨੂੰ ਨਹੀਂ ਚੰਗੇ ਲੱਗਦੇ, ਕਈਆਂ ਨਾਲ ਮੈਂ ਨਹੀਂ ਬੈਠਾ, ਕਈ ਮੇਰੇ ਨਾਲ ਬੈਠ ਕੇ ਚਲੇ ਗਏ, ਉਹ ਕੁਝ ਮੈਨੂੰ ਮਾੜਾ ਕਹੀ ਜਾਂਦੇ, ਕਈਆਂ ਨੂੰ ਮੈਂ ਮਾੜਾ ਕਹਿੰਦਾ। ਇਹਨਾਂ ਸਾਰੀਆਂ ਗੱਲਾਂ ਨੂੰ ਅੱਜ ਭੁੱਲ ਕੇ ਅੱਜ ਇੱਕ ਬੜੀ ਤਕੜੀ ਚੁਣੌਤੀ ਆ ਸਾਡੇ ਸਾਹਮਣੇ। ਜੇ ਪੰਜਾਬ ਦੀ ਧਰਤੀ ਤੇ ਇਹ ਐਮਰਜੈਂਸੀ ਫਿਲਮ ਲੱਗ ਗਈ ਤੇ ਸਿੱਖਾਂ ਦੀ ਉਹ ਛਵੀ ਜਿਹੜੀ ਉਹਨੇ ਖਰਾਬ ਉਹਦੇ ਵਿੱਚ ਵਿਖਾਈ ਹੈ ਨਾ, ਸ਼ਾਇਦ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਅੱਜ ਬੀਬੀਆਂ ਕਹਿੰਦੀਆਂ ਨਾ ਵੀ ਜੇ ਸਾਡੇ ਲਾਗੇ ਸਰਦਾਰ ਹੁੰਦਾ, ਜਿਹਦੀ ਆਹ ਧੀ ਦਾ ਰੇਪ ਹੋਇਆ ਉਹਦੇ ਮਾਂ-ਬਾਪ ਨੇ ਕਿਹਾ ਜੇ ਸਰਦਾਰ ਹੁੰਦਾ ਤੇ ਸਾਡੀ ਧੀ ਦੇ ਨਾਲ ਆਹ ਕਾਂਡ ਨਹੀਂ ਸੀ ਹੋਣਾ। ਉਹਨਾਂ ਨੇ ਕਿਹਾ ਕਹਿਣਾ ਵੀ ਸਰਦਾਰ ਇਹ ਭਾਰਤ ਚੋਂ ਕੱਢ ਹੀ ਦਿਓ ਬਾਹਰ। ਇਹ ਤਾਲਿਬਾਨੀਆਂ ਦੇ ਰੋਲ ਦੇ ਵਿੱਚ ਪੇਸ਼ ਕੀਤਾ ਗਿਆ ਤੁਹਾਨੂੰ ਵੀ ਬੜੇ ਅਤਿਆਚਾਰ ਬੰਦੇ ਹੋ, ਅਤਿਆਚਾਰ ਤੁਸੀਂ ਕਰੋ, ਗਲਾਂ 'ਚ ਟਾਇਰ ਪਾ ਪਾ ਕੇ ਤੁਸੀਂ ਸਾੜੋ ਸਾਡਿਆਂ ਨੂੰ, ਧੀਆਂ ਭੈਣਾਂ ਦੀ ਇੱਜ਼ਤ ਤੁਸੀਂ ਲੁੱਟੋ, ਸ਼ਰੇਆਮ ਬਾਜ਼ਾਰਾਂ ਦੇ ਵਿੱਚ ਨਗਨ ਤੁਸੀਂ ਕਰੋ ਬੇਸ਼ਰਮੋ, ਤੇ ਸਿੱਖਾਂ ਦੀ ਛਵੀ ਤੁਸੀਂ ਖਰਾਬ ਕਰਨ ਡਿਆ ਵੀ ਬਾਬਾ ਜਰਨੈਲ ਸਿੰਘ ਕਹਿੰਦਾ ਆਹ ਨੂੰ ਖਾਲਿਸਤਾਨ ਚਾਹੀਦਾ ਤੇ ਤੁਹਾਨੂੰ ਹੈ ਵੋਟਾਂ ਚਾਹੀਦੀਆਂ। ਉਹ ਲਾਹਨਤੀ ਓਏ, ਕਿਹੜੇ ਵੇਲੇ ਬਾਬੇ ਜਰਨੈਲ ਸਿੰਘ ਨੇ ਗੱਲ ਕਹਿਤੀ? ਫਿਲਮ ਦੇ ਤੁਸੀਂ ਐਡ ਕਰਤਾ, ਸਿੱਖਾਂ ਨੂੰ ਵਿਖਾਤਾ ਵੀ ਉਹ ਹਿੰਦੂ ਨਿਹੱਥਿਆਂ ਦੇ ਉੱਤੇ ਗੋਲੀਆਂ ਚਲਾ ਕੇ ਉਹਨਾਂ ਨੂੰ ਮਾਰਦੇ ਪਏ ਆ। ਤੈਨੂੰ ਕੰਗਣਾ ਇੱਕ ਗੱਲ ਕਹਿ ਦੇਣਾ ਵੇ, ਸ਼ਾਇਦ ਹੋ ਸਕਦਾ ਉਸ ਟਾਈਮ ਇੰਦਰਾ ਬਣਾ ਚਾਹੁੰਦੀ ਹੋਵੇ ਵੀ ਮੈਂ ਅਟੈਕ ਕਰਾਂ ਤੇ ਸਾਡੇ ਵਾਲਿਆਂ ਦਾ ਬੇੜਾ ਬਹਿ ਗਿਆ। ਉਹਨਾਂ ਦਾ ਬੇੜਾ ਤਾਂ ਬਹਿ ਗਿਆ ਵੀ ਜੇ ਉਹਨਾਂ ਦਾ ਬੇੜਾ ਨਾ ਬਹਿੰਦਾ ਤੇ ਪੰਜਾਬ ਦੀ ਧਰਤੀ ਤੇ ਜਿਹੜਾ ਲੰਮਾ ਸਮਾਂ ਰਾਜ ਕਰ ਗਏ ਨਾ ਇਹ ਬਾਦਲਕਿਆਂ ਦਾ ਟੱਬਰ, ਲੌਂਗੋਵਾਲ, ਤੌੜੇ ਵਰਗੇ, ਤਲਵੰਡੀ ਵਰਗੇ, ਬਰਨਾਲੇ ਵਰਗੇ, ਇਹ ਜੇ ਬੰਦੇ ਰਾਜ ਕਰ ਗਏ ਲੰਮਾ ਸਮਾਂ, ਉਹਦਾ ਕਾਰਨ ਹੀ ਉਹ ਆ, ਇਹ ਲੱਤ ਥੱਲੋਂ ਨਿਕਲ ਚੁੱਕੇ ਸੀ, ਇਹ ਕੌਲੀ ਚੱਟ ਚੁੱਕੇ ਸੀ। ਠੀਕ ਆ, ਜਦੋਂ ਕਿਸੇ ਦੀ ਕੌਲੀ ਚੱਟੀ ਜਾਂਦੀ, ਉਹਦੇ ਗੋਡੇ ਗਾੜੀ ਟੇਕ ਕੇ ਬਹਿ ਜਾਂਦਾ ਬੰਦਾ, ਉਹਦੀ ਲੱਤ ਥੱਲੋਂ ਲੰਘ ਜਾਂਦਾ, ਫਿਰ ਰਾਜ ਮਿਲਦੇ ਅੱਜ ਦੇ ਸਮੇਂ 'ਚ। ਉਹ ਰਾਜ ਜਿਹੜੇ ਜਿਹੜੇ ਨਵਾਬ ਕਪੂਰ ਸਿੰਘ ਦੀਆਂ ਗੱਲਾਂ ਆਪਾਂ ਕਰਦੇ ਹਾਂ ਜਾਂ ਜੱਸਾ ਸਿੰਘ ਆਹਲੂਵਾਲੀਆ ਦੀਆਂ ਗੱਲਾਂ ਆਪਾਂ ਕਰਦੇ ਨਾ, ਉਹਨਾਂ ਕਿਹਾ ਸੀ ਅਬਦਾਲੀ ਨੂੰ ਕਿ ਤੇਰੇ ਕੋਲ ਖਰਾਜ ਨਹੀਂ ਲੈਣਾ, ਜਿੱਦਣ ਲੋੜ ਹੋਈ ਛਿੱਤਰ ਦੇ ਜ਼ੋਰ ਨਾਲ ਲੈ ਲਾਂਗੇ। ਠੀਕ ਆ, ਤੇ ਅੱਜ ਵਾਲੇ ਕਹਿੰਦੇ ਤੁਹਾਡੇ ਅਗਾੜੀ ਜੋੜੇ ਹੱਥ, ਸਾਡੇ ਕੋਲ ਭਾਵੇਂ ਰਿਸ਼ਤਾ ਲੈ ਲਓ ਕੋਈ, ਪਰ ਸਾਨੂੰ ਇਹ ਕੁਰਸੀ ਦੇ ਦਿਓ। ਅੱਜ ਦੇ ਸਮੇਂ 'ਚ ਨਾ ਮੈਂ ਕਹਿੰਦਾ ਵੀ ਲੋਕ ਰਾਜਨੀਤੀ ਦੇ ਵਿੱਚ ਕੁਰਸੀਆਂ ਪਾਉਣ ਵਾਸਤੇ ਪਤਾ ਨਹੀਂ ਹੱਦੋਂ ਤੱਕ ਹੱਦ ਤੱਕ ਗਿਰ ਸਕਦੇ ਆ। ਜੇ ਬਾਬਾ ਜਰਨੈਲ ਸਿੰਘ ਦੀ ਉਦਣ ਇਸ ਲੋਕ ਇਹਨਾਂ ਲੋਕਾਂ ਨੇ ਚਿੱਠੀਆਂ ਨਾ ਲਿਖੀਆਂ ਹੁੰਦੀਆਂ ਤੇ ਬਾਬਾ ਜਰਨੈਲ ਸਿੰਘ ਸ਼ਾਇਦ ਸਾਡੇ ਕੋਲ ਹੁੰਦਾ ਤੇ ਅਕਾਲ ਤਖਤ ਢੱਠਦਾ ਹੋਣਾ। ਜਿੰਨਾ ਇੰਦਰਾ ਨੂੰ ਕਸੂਰਵਾਰ ਮੰਨਦੇ ਜੇ ਨਾ, ਉਹ ਤੋਂ ਵੱਧ ਬਾਦਲ ਕੇ ਲਾਣਾ ਜਿਹੜਾ ਇਹ ਕਸੂਰਵਾਰ ਆ, ਜਿਨ੍ਹਾਂ ਨੂੰ ਪ੍ਰਧਾਨ ਬਣਾਇਆ ਗਿਆ। ਇਹ ਸਭ ਬੰਦੇ ਜਿਹੜੇ ਆ, ਇਹਨਾਂ ਨੂੰ ਇੱਕ ਗੁੱਠੇ ਲਾ ਦੇਣਾ ਚਾਹੀਦਾ ਸੀ, ਤਿਆਗ ਦੇਣਾ ਚਾਹੀਦਾ ਪੰਥ ਨੂੰ, ਪੰਥ ਨੂੰ ਇਹਨਾਂ ਦਾ ਬਾਈ ਬਾਈਕਾਟ ਕਰ ਦੇਣਾ ਚਾਹੀਦਾ। ਪਰ ਪਤਾ ਨਹੀਂ ਕਿਹੜਾ ਪੰਥ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਕੋਈ ਨਿਹੰਗ ਸਿੰਘ ਲਾ ਲਓ, ਕੋਈ ਉਦਾਸੀ ਬਾਬਾ ਲਾ ਲਓ, ਕੋਈ ਦੂਜਾ ਨਿਰਮਲਾ ਲਾ ਲਓ, ਕੋਈ ਨਾਨਕਸਰੀ ਲਾ ਲਓ, ਸਾਰੇ ਤੇ ਭੱਜ ਭੱਜ ਕੇ ਬਾਦਲ ਕਿਆਂ ਦੇ ਨਾਲ ਫੋਟੋਆਂ ਖਿਚਾਉਂਦੇ ਰਹੇ। ਰਾਜਨੀਤੀ ਕਰੋ ਯਾਰ, ਰਾਜਨੀਤੀ ਕਰਦਿਆਂ ਕਰਦਿਆਂ ਇਹ ਗੱਲ ਚੇਤਾ ਰੱਖੋ ਵੀ ਧਰਮ ਨੂੰ ਉੱਚਾ ਰੱਖਣਾ ਵਾ। ਤੁਹਾਨੂੰ ਲੋਕਾਂ ਨੂੰ ਪਤਾ ਨਹੀਂ ਕਦੋਂ ਆਉਣਾ, ਫਿਰ ਤੁਹਾਡੇ ਸਾਹਮਣੇ ਕਿੰਨੀ ਵਾਰ ਤੁਹਾਡੇ ਮੂੰਹ ਤੇ ਚਪੇੜਾਂ ਵੱਜੀਆਂ, ਤੁਹਾਨੂੰ ਪਤਾ ਨਹੀਂ ਅਕਲ ਕਿਉਂ ਨਹੀਂ ਆਉਂਦੀ। ਆ ਕੈਪਟਨ ਅੱਗੇ ਵੇਖ ਲਓ, ਸਹੁੰ ਖਾਧੀ, ਹੱਥ 'ਚ ਗੁਟਕਾ ਸਾਹਿਬ ਫੜ ਕੇ ਨਜ਼ਰ ਆਇਆ ਕਿਤੇ? ਆ ਬਾਦਲ ਕਿਆਂ ਦਾ ਜਲੂਸ ਨਿਕਲ ਗਿਆ। ਭਗਵੰਤ ਮਾਨ ਇੱਕ ਵਾਰੀ ਆਇਆ, ਝਾੜੂ ਫੇਰ ਕੇ ਗਾਂਹ ਗਿਆ। ਤੇ ਜੇ ਅੱਜ ਭਗਵੰਤ ਮਾਨ ਮਾੜਾ ਕਹਿ ਰਿਹਾ, ਮਾੜਾ ਸਾਡੇ ਵਾਸਤੇ ਸੋਚ ਰਿਹਾ ਜਾਂ ਮਾੜਾ ਸਾਡੇ ਵਾਸਤੇ ਕਰਨ ਦੀ ਤਿਆਰੀ ਕਰ ਰਿਹਾ, ਤੇ ਉਹਦਾ ਵੀ ਉਹਨੂੰ ਹਿਸਾਬ ਦੇਣਾ ਪੈਣਾ ਹੈ। ਸਿੱਖ ਫਰਾਖਦਿਲ ਇਹ ਤੇ ਹੱਸ ਕੇ ਜਰ ਲੈਂਦੇ ਆ, ਬਰਦਾਸ਼ਤ ਵੀ ਕਰ ਲੈਂਦੇ ਆ, ਜ਼ੁਲਮ ਸਹਿ ਵੀ ਲੈਂਦੇ ਆ, ਪਰ ਜਿਹੜੇ ਜਿਹੜੇ ਬੰਦੇ ਨੇ ਵੀ ਇਹਨਾਂ ਤੇ ਜ਼ੁਲਮ ਕੀਤਾ ਨਾ, ਉਹਨਾਂ ਨੇ ਫਿਰ ਇਕੱਤੀਆਂ ਦੀ ਇਕਤਾਲੀ ਤੇ ਇਕਤਾਲੀਆਂ ਦੇ ਇਕਵੰਜਾ ਕਰਕੇ ਮੁੜ ਮੁੜੇ ਆ ਫਿਰ ਵਾਪਸ। ਇਸ ਕਰਕੇ ਭਗਵੰਤ ਮਾਨ ਨੂੰ ਵੀ ਇਹ ਚਾਹੀਦਾ, ਵੇਖ ਤੂੰ ਵੀ ਆਪਣਾ ਸਿੱਖ ਸਰਦਾਰ ਆ, ਤੂੰ ਕਿਹੜਾ ਯਾਰ ਕਿਤੇ ਬਿਹਾਰ ਚੋਂ ਆਇਆ ਜਾਂ ਕਿਤੇ ਬੰਗਲਾਦੇਸ਼ ਚੋਂ ਆਇਆ, ਤੈਨੂੰ ਵੀ ਇਹ ਚੀਜ਼ ਦੇ ਉੱਤੇ ਰੋਕਥਾਮ ਲਾਉਣੀ ਚਾਹੀਦੀ ਆ ਵੀ ਪੰਜਾਬ ਦਾ ਮਾਹੌਲ ਖਰਾਬ ਹੋਊਗਾ, ਇਹ ਫਿਲਮ ਕਦੀ ਚਿੱਤ ਵੀ ਪੰਜਾਬ ਦੀ ਧਰਤੀ ਤੇ ਨਹੀਂ ਲੱਗਣ ਦੇਵਾਂਗੇ। ਕੱਲਾ ਇਹ ਨਹੀਂ ਹੁੰਦਾ ਵੀ ਆਪਾਂ ਹੁਣ ਮਤਲਬ ਠੀਕ ਆ ਜੀ ਫੋਟੋਆਂ ਖਿਚਾ ਲਈਆਂ, ਠੀਕ ਆ, ਤੁਹਾਡਾ ਇੱਕ ਰਾਜਨੀਤਿਕ ਰਾਹ ਵਾ, ਤੁਸੀਂ ਇੱਕ ਦੂਜੇ ਨੂੰ ਜੱਫੀਆਂ ਪਾਓ, ਫੋਟੋਆਂ ਖਿਚਾਓ, ਤੁਹਾਡੀਆਂ ਚੱਲਦਾ ਚਲਾਈ ਜਾਓ, ਪਰ ਯਾਰ ਜਿਨ੍ਹਾਂ ਲੋਕਾਂ ਨੇ ਤੁਹਾਡੇ ਤੇ ਭਰੋਸਾ ਰੱਖ ਕੇ ਤੁਹਾਨੂੰ ਵੋਟਾਂ ਪਾਈਆਂ, ਕਮ ਸੇ ਕਮ ਉਹ ਉਹਨਾਂ ਲੋਕਾਂ ਦਾ ਤਾਂ ਨਾ ਬੇੜਾ ਬਹਾਓ। ਇਹ ਸਭ ਤੋਂ ਵੱਧ ਬੇੜਾ ਜਿਹੜਾ ਪੰਜਾਬ ਦਾ ਬਹਿ ਗਿਆ ਤੇ ਬਿਠਾਉਣ 'ਚ ਸਭ ਤੋਂ ਵੱਧ ਸਰਕਾਰ ਦਾ ਜ਼ੋਰ ਲੱਗਾ। ਮੈਂ ਕਹਿੰਦਾ ਜੇ ਭਗਵੰਤ ਮਾਨ ਇਸ ਚੀਜ਼ ਦੇ ਉੱਤੇ ਪੂਰਾ ਰੋਕਥਾਮ ਲਾਵੇ, ਪੰਜਾਬ ਦੀ ਧਰਤੀ ਤੇ ਫਿਲਮ ਨਾ ਲੱਗਣ ਦੇਵੇ, ਤੇ ਹੋ ਸਕਦਾ ਸਾਡੇ ਅਸੀਂ ਭਾਵੇਂ ਸਾਡਾ ਰਾਹ ਵੱਖਰਾ, ਮੰਜ਼ਿਲ ਸਾਡੀ ਵੱਖਰੀ ਹੈ, ਪਰ ਮੈਂ ਕਹਿੰਦਾ ਮੈਂ ਠੋਕ ਕੇ ਪ੍ਰਚਾਰ ਕਰੂੰਗਾ ਭਗਵੰਤ ਮਾਨ ਦਾ, ਜਾਂ ਭਗਵੰਤ ਮਾਨ ਇਹ ਗੱਲ ਦਾਅਵਾ ਕਰੇ ਵੀ ਮੈਂ ਪੰਜਾਬ 'ਚ ਫਿਲਮ ਨਹੀਂ ਲੱਗਣ ਦਊਂਗਾ। ਮੈਂ ਆਪਣੇ ਸਿੱਖ ਭਰਾਵਾਂ ਤੋਂ ਵੀ ਇਹ ਆਸ ਕਰਦਾ ਵੀ ਜੇ ਵਾਕਿਆ ਜਿਉਂਦੇ ਜੇ ਬਾਬਾ ਜਰਨੈਲ ਸਿੰਘ ਨੂੰ ਪਿਆਰ ਕਰਦੇ ਜੇ, ਤੇ ਫਿਰ ਮੈਨੂੰ ਜ਼ਰੂਰ ਇਹਦੇ 'ਚ ਕਮੈਂਟ ਕਰਕੇ ਦੱਸ ਦਿਓ ਤੇ ਮੈਂ ਇੱਕ ਕਾਲ ਦਊਂਗਾ ਤੇ ਉਹ ਫਿਰ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜੇ ਫਿਲਮ ਲੱਗੀ ਤੇ ਉਹਦਾ ਰੋਕਣ ਵਾਸਤੇ ਆਪਾਂ ਘਿਰਾਓ ਕਰਨ ਵਾਸਤੇ ਸਿਨੇਮਿਆਂ ਦਾ ਆਪਾਂ ਨੂੰ ਜਾਣਾ ਪੈਣਾ ਜੇ। ਤੁਸੀਂ ਆਇਓ ਜਾਂ ਨਾ ਆਇਓ, ਮੇਰੇ ਕੋਲ ਜਿੰਨੇ ਵੀ ਮੈਂ ਲੈ ਕੇ ਤੁਰ ਪੈਣਾ, ਭਾਵੇਂ ਮੈਨੂੰ ਅੰਦਰ ਕਰ ਦੇਣ ਭਾਵੇਂ ਕਰ ਦੇਣ ਬਾਹਰ। ਪਰ ਇੱਕ ਗੱਲ ਯਾਦ ਰੱਖਿਓ, ਗੈਰਤਮੰਦ ਲੋਕ ਤੁਰਨਗੇ, ਬੇਗੈਰਤ ਲੋਕ ਘਰਾਂ 'ਚ ਬਹਿ ਕੇ ਸਵਾਦ ਵੇਖਣਗੇ, ਠੀਕ ਆ ਨਾ? ਉਹਨਾਂ ਦਿਨਾਂ 'ਚ ਵੀ ਸਵਾਦ ਹੀ ਲਿਆ ਹੈ ਨਾ, ਜਦੋਂ ਛੇ ਲੱਖ ਆਰਮੀ ਚੜ੍ਹ ਕੇ ਆਈ ਪੰਜਾਬ ਦੀ, ਕੀ ਗੱਲ ਅਸਲਾ ਨਹੀਂ ਹੈਗਾ ਇਹ? ਕਈਆਂ ਨੇ ਬੇਗੈਰਤਾਂ ਨੇ ਖੂਹਾਂ 'ਚ ਸੁੱਟ ਦਿੱਤਾ, ਉਹ ਚਲਾਇਆ ਨਹੀਂ, ਧੀਆਂ ਭੈਣਾਂ ਦੀਆਂ ਇੱਜ਼ਤਾਂ ਵੀ ਖਰਾਬ ਕਰਾ ਲਈਆਂ। ਤੁਹਾਨੂੰ ਕਿੰਨੀ ਘਾਰੀ ਅਕਲ ਆਊਗੀ ਯਾਰ ਵੀ ਜਿਹੜੇ ਸਾਡੇ ਤੇ ਚੜ੍ਹ ਕੇ ਆਉਣ ਵਾਲੇ ਆ, ਇਹ ਸਾਡਾ ਕਦੇ ਭਲਾ ਨਹੀਂ ਸੋਚਦੇ। ਇਹ ਤੁਹਾਡੇ ਤੁਹਾਡੀ ਸਾਹ ਰਗ, ਤੁਹਾਡੀ ਜਿਹੜੀ ਨਬਜ ਹੈ ਨਾ ਦੁੱਖ ਦੀ, ਉਹਦੇ ਤੇ ਉਹਨੂੰ ਨੱਪ ਨੱਪ ਕੇ ਵੇਂਹਦੇ ਆ ਵੀ ਮਰ ਗਏ ਆ ਕਿ ਜੀਂਦੇ ਆ ਇਹ। ਇਹ ਤੁਹਾਨੂੰ ਪਰਖਣ ਵਾਸਤੇ ਕੰਗਣਾ ਨੇ ਫਿਲਮ ਕੱਢੀ ਆ ਐਮਰਜੈਂਸੀ, ਵੀ ਇਹ ਇਹ ਸੁੱਤੇ ਆ ਜਾਂ ਜਾਗਦੇ ਆ, ਗੰਦ ਪਰੋਸਿਆ ਜਾਂਦਾ, ਕੋਈ ਕਿੰਤੂ ਪਰੰਤੂ ਨਹੀਂ। ਕਿਉਂ ਨਹੀਂ ਕਿੰਤੂ ਪਰੰਤੂ ਸਰਕਾਰ ਕਰਦੀ? ਉਹ ਚਾਹੁੰਦੀ ਨਹੀਂ ਵੀ ਤੁਸੀਂ ਧਰਮ ਦੇ ਖੇਤਰ ਨੂੰ ਆਓ, ਉਹ ਤੇ ਚਾਹੁੰਦੇ ਆ ਵੀ ਤੁਸੀਂ ਬਸ ਗੰਦ ਪਰੋਸਿਆ ਵੇਖੋ ਤੇ ਆਨੰਦ ਲਓ। ਅੱਧੇ ਤੋਂ ਜ਼ਿਆਦਾ ਤੇ ਮੇਰੇ ਹਿਸਾਬ ਨਾਲ ਉੱਦਾਂ ਬੱਚੇ ਨਿਕੰਮੇ ਹੋ ਗਏ ਆ, ਜਦੋਂ ਨੂੰ ਇਹਨਾਂ ਦੇ ਵਿਆਹ ਹੋਣੇ ਇਹਨਾਂ ਦੇ ਨਿਆਣੇ ਨਹੀਂ ਹੋਣੇ। ਜਿੰਨਾ ਬੇੜਾ ਗਰਕ ਆ ਫੋਨ ਨੇ ਕਰਤਾ, ਨੈਟ ਫ੍ਰੀ ਕਰਨ ਦੇ ਕਾਰਨ ਹੋ ਗਿਆ। ਮੇਰੇ ਹਿਸਾਬ ਦੇ ਨਾਲ ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਨਾ ਨਿਆਣੇ ਨਹੀਂ ਬਹੁਤਿਆਂ ਦੇ ਘਰਾਂ 'ਚ ਹੋਣੇ। ਥੋੜਾ ਬਹੁਤਾ ਆਪਣੇ ਆਪ ਨੂੰ ਇਸ ਚੀਜ਼ ਨੂੰ ਧਿਆਨ ਦਿਓ। ਆਪਾਂ ਹੋਰ ਰੰਗ ਤਮਾਸ਼ੇ ਕਰਦੇ ਕਰਦੇ ਹੱਸਣਾ ਖੇਡਣਾ ਮਨ ਕਾ ਚਾਓ, ਠੀਕ ਆ, ਹੱਸਣਾ ਵੀ ਚਾਹੀਦਾ, ਖੇਡਣਾ ਵੀ ਚਾਹੀਦਾ, ਖਾਣਾ ਪੀਣਾ ਵੀ ਚਾਹੀਦਾ, ਪਰ ਉਹਦੇ ਵਿੱਚ ਰਹਿੰਦਿਆਂ ਰਹਿੰਦਿਆਂ ਧਰਮ ਦੇ ਵਿੱਚ ਸੇਵਾਦਾਰ ਬਣ ਕੇ ਧਰਮ ਦੀ ਸੇਵਾ ਵੀ ਕਰਨੀ ਚਾਹੀਦੀ ਆ। ਮੇਰੇ ਚ ਨਵੇਂ ਗਲਤੀਆਂ ਹੋਣਗੀਆਂ, ਪਰ ਇੱਕ ਇੱਕ ਮੰਨ ਲਓ ਮੈਂ ਇੱਕ ਇੱਕ ਗੁਣ ਦਾ ਧਾਰਨੀ ਵੀ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਇਲਾਵਾ ਕਿਸੇ ਨੂੰ ਮੰਨਦਾ ਨਹੀਂ। ਜਿਹੜੇ ਸਾਡੇ ਸ਼ਹੀਦ ਆ ਉਹ ਸਾਡੇ ਆਈਡਲ ਆ, ਜਿਨ੍ਹਾਂ ਨੇ ਸਾਨੂੰ ਰਾਹ ਦੱਸਿਆ ਵੀ ਸੰਸਾਰ ਤੇ ਜੀਣਾ ਕਿੱਦਾਂ। ਤੇ ਯਾਰ ਜੇ ਅਸੀਂ ਆਪਣੇ ਸ਼ਹੀਦਾਂ ਵਾਸਤੇ ਆਵਾਜ਼ ਨਹੀਂ ਬੁਲੰਦ ਕਰ ਸਕਦੇ, ਮੇਰੇ ਹਿਸਾਬ ਨਾਲ ਆਪਾਂ ਜਿਉਂਦੇ ਤੁਰੇ ਫਿਰਦੇ ਮੁਰਦੇ ਆ, ਜਿਹਦੀਆਂ ਲਾਸ਼ਾਂ ਤੁਰੀਆਂ ਫਿਰਦੀਆਂ। ਸਾਡੇ ਨਾਲੋਂ ਵੱਡਾ ਦੁਨੀਆ ਦੇ ਬੇਗੈਰਤ ਬੰਦਾ ਕੋਈ ਨਹੀਂ ਹੋਣਾ।
ਆ ਰਤੀਏ ਰੁਤੀਏ ਵਰਗੇ, ਆ ਕੁੱਲੜ ਪੀਜੇ ਵਾਲੇ ਵਰਗੇ, ਇਹ ਜੰਮੇ ਇਹ ਜੰਮੇ ਕਿੱਥੋਂ ਆ? ਕਿਹਨਾਂ ਨੂੰ ਪੈਦਾ ਕਿਹਨਾਂ ਨੇ ਪੈਦਾ ਕੀਤਾ? ਉਹ ਮੂੰਹ ਦੇ ਕਾਂਟੇ ਕੁੰਡੇ 'ਚ ਵਾਹ ਕੇ ਕਹਿੰਦਾ ਮੇਰਾ ਨਾਂ ਲੈਂਦੇ ਲੋਕ ਵੀ ਮੇਰਾ ਮਸ਼ਹੂਰੀ ਵਾਸਤੇ। ਉਹ ਕੰਜਰ ਦਿਆ, ਤੇਰਾ ਨਾਂ ਲੈ ਕੇ ਇਹਨਾਂ ਨੇ ਮਸ਼ਹੂਰੀਆਂ ਕਾਹਦੀਆਂ ਲੈਣੀਆਂ? ਜਿਨ੍ਹਾਂ ਜੇਲ੍ਹਾਂ ਕੱਟ ਲਈਆਂ, ਹੱਡ ਪੈਰ ਤੁੜਾ ਲਏ, ਤੂੰ ਤੇ ਉਦੋਂ ਜੰਮਿਆ ਵੀ ਨਹੀਂ ਹੋਣਾ। ਤੇਰੇ ਤੇਰਾ ਨਾਂ ਲੈ ਕੇ ਕਾਹਦਾ ਇਹਨਾਂ? ਤੂੰ ਕਿਹੜੇ ਮੁੱਖ ਮੰਤਰੀ ਪੰਜਾਬ ਦਾ ਕਿ ਤੂੰ ਪ੍ਰਧਾਨ ਮੰਤਰੀ ਆ? ਇਹ ਗੱਲ ਸੁਣ ਲਓ ਹੁਣ ਬੰਦਿਆਂ ਵਾਂਗੂ ਰਤੀਏ ਰੁਤੀਏ ਜਿੰਨੇ ਵੀ ਹੈਗੇ ਆ, ਜੇ ਹੁਣ ਕੋਈ ਵੀ ਵੀਡੀਓ ਆ ਗਈ ਵੀ ਪਹਿਲਾਂ ਤੁਸੀਂ ਅੰਮ੍ਰਿਤਪਾਲ ਜਦੋਂ ਪਾਉਂਦਾ ਤੁਸੀਂ ਮਾਫੀ ਮੰਗ ਲੈਂਦੇ ਆ, ਜਾਂ ਤੇ ਫਿਰ ਹੁਣ ਪਿਓ ਦੇ ਪੁੱਤ ਜੇ ਨਾ, ਤੇ ਨੰਬਰ ਸਾਡਾ ਪਿਆ, ਮਹਿਰੋਂ ਦਾ ਪਿਆ, ਮੇਰਾ ਵੀ ਪਿਆ, ਜਦੋਂ ਮਰਜ਼ੀ ਫੋਨ ਕਰ ਦਿਓ ਪੰਜਾਬ ਆ ਕੇ, ਅਸੀਂ ਤੁਹਾਨੂੰ ਮਿਲ ਲਾਂਗੇ ਆ ਕੇ, ਠੀਕ ਆ? ਤੇ ਵਾਰ-ਵਾਰ ਪਖੰਡ ਜੇ ਨਾ ਕਰੋ, ਰੋਜ਼ ਮਾਫੀ ਮੰਗ ਲਈ, ਰੋਜ਼ ਮਾਫੀ, ਇਹ ਰੋਜ਼ ਗੱਲ ਕਰਤੀ, ਰੋਜ਼ ਮਾਫੀ ਮੰਗ ਲਈ। ਇਹ ਬੰਦਿਆਂ ਵਾਲੇ ਕਰਤੂਤਾਂ ਕਰ ਲਓ ਕੋਈ, ਮੁੜ ਕੇ ਫਿਰ ਡਾਂਗ ਫੇਰੀ ਤੇ ਫਿਰ ਲੋਕਾਂ ਨੇ ਕਹਿਣਾ ਨਿਹੰਗ ਧੱਕਾ ਕਰਦੇ ਆ। ਨਿਹੰਗਾਂ ਨੇ ਧੱਕਾ ਹੀ ਕਰਨਾ ਵਾ। ਸਾਡੀ ਆਪਸ 'ਚ ਕੋਈ ਗੱਲਬਾਤ ਹੋਵੇ ਨਾ ਹੋਵੇ, ਅਸੀਂ ਮਿਲੀਏ ਨਾ ਮਿਲੀਏ, ਗੱਲ ਵੱਖਰੀ ਆ, ਪਰ ਜਦੋਂ ਬਾਣੇ ਵਾਲੇ ਸਿੰਘ ਤੇ ਗੱਲ ਆਊਗੀ ਨਾ, ਉਦੋਂ ਮਰਨ ਵਾਸਤੇ ਵੀ ਤਿਆਰ ਆ ਤੇ ਮਾਰਨ ਵਾਸਤੇ ਵੀ ਤਿਆਰ ਆ, ਠੀਕ ਆ? ਬੰਦੇ ਬਣ ਜਾਓ, ਚੰਗੀ ਗੱਲ ਆ। ਪੰਜਾਬ ਦੇ ਹੋਰ ਵੀ ਬੜੇ ਮਸਲੇ ਹੱਲ ਕਰਨ ਵਾਲੇ ਆ, ਉਧਰਲੇ ਪਾਸੇ ਨੂੰ ਤੁਰ ਲੈਣ ਦਿਓ ਸਾਨੂੰ। ਤੁਸੀਂ ਹੋਰ ਹੀ ਕੰਮ ਨਵੇਂ ਵਿੱਢ ਕੇ ਬੈਠੇ ਆ। ਆ ਕੁੱਲਰ ਪੀਜੇ ਵਾਲਿਆਂ ਨੂੰ ਵੀ ਯਾਰ ਦੱਸੋ ਇਹਨਾਂ ਨੂੰ, ਕਿਹਾ ਤੁਹਾਡੀਆਂ ਤੁਹਾਡੇ ਕੋਲ ਆਪਣੇ ਬੁੜੀਆਂ ਸਾਂਭੀਆਂ ਨੀ ਜਾਂਦੀਆਂ, ਇਹਨਾਂ ਵੀਡੀਓ ਸਾਂਭੀਆਂ ਨੀ ਜਾਂਦੀਆਂ, ਤੇ ਬਣਾਉਣ ਦਾ ਚਾਅ ਸਾਂਭ ਕੇ ਰੱਖੋ ਇਹਨਾਂ ਨੂੰ। ਵੀ ਲੋਕਾਂ ਨੂੰ ਪਬਲਿਕ ਕਾਹਦੇ ਵਾਸਤੇ ਕਰਦੇ, ਲੋਕਾਂ ਦੇ ਨਿਆਣੇ ਖਰਾਬ ਕਰਨ ਡਏ ਆ। ਇਹਨਾਂ ਨੂੰ ਵੀ ਡਾਂਗ ਫੇਰਨੀ ਪੈਣੀ ਮੈਨੂੰ ਲੱਗਦਾ ਇੱਕ ਵਾਰੀ। ਸੋ ਮੇਰਾ ਇਸ ਟਾਈਮ ਇਹੋ ਮਸਲਾ, ਸਾਰਿਆਂ ਭਰਾਵਾਂ ਨੂੰ ਬੇਨਤੀ ਕਰਦਾ, ਸਿੱਖਾਂ ਦੀ ਛਵੀ ਖਰਾਬ ਕਰਨ ਵਾਸਤੇ ਇਹ ਕੰਗਣਾ ਨੇ ਫਿਲਮ ਬਣਾਈ ਆ। ਜੋ ਬਾਬਾ ਜਰਨੈਲ ਸਿੰਘ ਦਾ ਰੋਲ ਸੀ, ਜੋ ਉਹਦਾ ਅਸਲੀ ਕਿਰਦਾਰ ਸੀ, ਉਹ ਬਿਆਨ ਕਰਦੀ, ਅਸੀਂ ਕਦੇ ਵਿਰੋਧ ਨਹੀਂ ਕਰਨਾ, ਪਰ ਸਾਨੂੰ ਅੱਤਵਾਦੀ ਦੀ ਨਜ਼ਰ ਵਿੱਚ ਪੇਸ਼ ਕੀਤਾ ਗਿਆ। ਸਾਡਾ ਨਜ਼ਰੀਆ ਦੁਨੀਆ ਦੇ ਸਾਹਮਣੇ ਇਹ ਰੱਖਿਆ ਗਿਆ ਵੀ ਅਸੀਂ ਬਹੁਤ ਵੱਡੇ ਭਿਆਨਕ ਆਦਮੀ ਆ, ਰਾਖਸ਼, ਅਸੀਂ ਰਾਖਸ਼ ਆ, ਅਸੀਂ ਜੀਂਦੇ ਬੰਦਾ ਖਾ ਜਾਂਦੇ ਆ। ਇਦਾਂ ਦੇ ਪੇਸ਼ ਕੀਤਾ ਗਿਆ ਵੀ ਅਸੀਂ ਲੋਕਾਂ ਦੀਆਂ ਇੱਜ਼ਤਾਂ ਖਰਾਬ ਕਰਦੇ ਹਾਂ, ਲੋਕਾਂ ਨੂੰ ਆਉਂਦੇ ਜਾਂਦੇ ਗੋਲੀਆਂ ਮਾਰ ਕੇ ਮਾਰ ਦਿੰਦੇ। ਲੱਖ ਦੀ ਲਾਹਨਤ ਤੇਰੇ ਫਿਲਮ ਬਣਾਉਣ ਤੇ। ਤੇ ਵੱਧ ਚੜ੍ਹ ਕੇ ਇਹਦਾ ਵਿਰੋਧ ਕਰਨ ਵਾਸਤੇ ਆਓ ਨਿੱਤਰੋ ਮੈਦਾਨ ਵਿੱਚ। ਇੱਕ ਦਿਨ ਪਹਿਲਾਂ ਕਾਲ ਦਊਂਗਾ ਤੁਹਾਨੂੰ ਤੇ ਫਿਰ ਇਕੱਤਰ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Subscribe to One India channel and never miss an update.